ਬਹੁਤੀ ਨਾ ਵੱਡੀ ਮੰਗ ਵੇ, ਮੰਗ ਮੇਰੀ ਨਿੱਕੀ ਜੱਟਾ। ਪੈਲੀ ਤੇਰੀ ਸਰੀ ਸ਼ਹਿਰ ਵੇ, ਕਿੱਲੇ ਨੇ ਇੱਕੀ ਜੱਟਾ। ਬਹੁਤੀ ਨਾ ਵੱਡੀ ਮੰਗ ਵੇ, ਮੰਗ ਮੇਰੀ ਨਿੱਕੀ ਜੱਟਾ। ਪੈਲੀ ਤੇਰੀ ਸਰੀ ਸ਼ਹਿਰ ਵੇ, ਕਿੱਲੇ ਨੇ ਇੱਕੀ ਜੱਟਾ। ਹੀਰੇ ਕੋਹਿਨੂਰ ਜਹੀ ਮੈਂ ਕਾਹਤੋਂ ਨਾ ਡੱਕੀ ਤੂੰ, ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ। ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ। ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ। ਸੂਟਾਂ ਦਾ ਸ਼ੌਂਕ ਨਾਰ ਨੂੰ, ਸ਼ੋਪਿੰਗ ਦੇ ਖਰਚੇ ਚੱਕ ਲੈ। ਮੈਨੂੰ ਇਗਨੋਰ ਕਰੀ ਨਾ, ਚੰਨਾ ਲਾਡਾਂ ਨਾਲ ਰੱਖ ਲੈ। ਸੂਟਾਂ ਦਾ ਸ਼ੌਂਕ ਨਾਰੀ ਨੂੰ, ਸ਼ੋਪਿੰਗ ਦੇ ਖਰਚੇ ਚੱਕ ਲੈ। ਮੈਨੂੰ ਇਗਨੋਰ ਕਰੀ ਨਾ, ਚੰਨਾ ਲਾਡਾਂ ਨਾਲ ਰੱਖ ਲੈ। ਚੰਨ ਨਾ ਚੜਾਉਣਾ ਪੈ ਜਾਏ, ਦੇਖੀ ਕਿਤੇ ਅੱਕੀ ਨੂੰ। ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ। ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ। ਸੋਨੇ ਦੀਆਂ ਲੈ ਦੇ ਝਾਂਜਰਾਂ। ਮੇਰੇ ਨਾਲ ਬਹਿ ਜਾ ਦੋ ਪਲ, ਲੱਗਦੀ ਨਾ ਫੀਸ ਕੋਈ ਵੇ। ਇੱਥੇ ਕਈ ਫਿਰਦੇ ਜੋੜੇ, ਸਾਡੀ ਨਾ ਰੀਸ ਕੋਈ ਵੇ। ਮੇਰੇ ਨਾਲ ਬਹਿ ਜਾ ਦੋ ਪਲ, ਲੱਗਦੀ ਨਾ ਫੀਸ ਕੋਈ ਵੇ। ਇੱਥੇ ਕਈ ਫਿਰਦੇ ਜੋੜੇ, ਸਾਡੀ ਨਾ ਰੀਸ ਕੋਈ ਵੇ। ਹੋਰਾਂ ਵੱਲ ਮਾਰ ਨਿਗਾਹ ਤੂੰ, ਹੋਰਾਂ ਵੱਲ ਮਾਰ ਨਿਗਾਹ ਤਾਂ ਕਿੰਨਾ ਏ ਲੱਕੀ ਤੂੰ। ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ। ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ।